शंकर को जिसने पूजा, उसका ही उद्धार हुआ। शिव शंकर को जिसने पूजा, उसका ही उद्धार हुआ। अंत काल को भव सागर में उसका बेड़ा पार हुआ। भोले शंकर की पूजा करो, ध्यान चरणों में इसके धरो। शिव शंकर को जिसने पूजा, उसका ही उद्धार हुआ। शिव शंकर को जिसने पूजा, उसका ही उद्धार हुआ। अंत काल को भव सागर में उसका बेड़ा पार हुआ। भोले शंकर की पूजा करो, ध्यान चरणों में इसके धरो। शंकर को जिसने पूजा, उसका ही उद्धार हुआ। शिव शंकर को जिसने पूजा, उसका ही उद्धार हुआ। अंत काल को भव सागर में उसका बेड़ा पार हुआ। भोले शंकर की पूजा करो, ध्यान चरणों में इसके धरो। शिव शंकर को जिसने पूजा, उसका ही उद्धार हुआ। शिव शंकर को जिसने पूजा, उसका ही उद्धार हुआ। अंत काल को भव सागर में उसका बेड़ा पार हुआ। भोले शंकर की।
ਮਹਾਸ਼ਿਵਰਾਤਰੀ ਦੇ ਤਿਉਹਾਰ 'ਚ ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਸ਼ੁਭਕਾਮਨਾਵਾਂ ਦੇਣਾ ਚਾਹੁੰਦਾ ਜੀ। ਠੀਕ ਹੈ।
ਸ਼ਿਵਰਾਤਰੀ ਦੇ ਸ਼ੁਭ ਦਿਹਾੜੇ ਤੇ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਕਿ ਅੱਗੇ ਤੋਂ ਵੀ ਜਿਹੜਾ ਵੀ ਹੈ ਸਾਡੇ ਪ੍ਰਦੀਪ ਜੀ ਹੋਣੀ ਕਰਾਉਂਦੇ ਆ, ਸਾਹਿਲ ਹੋਣੀ ਜੀ, ਗਾਂਹ ਤੋਂ ਬੜੀ ਧੂਮ ਧਾਮ ਨਾਲ ਹੋਰ ਵੀ ਇਸ- ਇਸ ਤੋਂ ਵੱਧ ਧੂਮ ਧਾਮ ਨਾਲ ਮਨਾਇਆ ਜਾਏਗਾ ਇਹ ਇਹ ਦਿਹਾੜਾ ਜਿਹੜਾ।
ਸਰ ਜੀ, ਅੱਜ ਦੇ ਯੂਥ ਨੂੰ ਅਸੀਂ ਕੀ ਮੈਸੇਜ ਦੇਵਾਂਗੇ?
ਦੇਖੋ ਜੀ, ਅੱਜ ਸਾਡਾ ਜਿਹੜਾ ਪੰਜਾਬ ਆ, ਸਾਰਾ ਨਸ਼ੇ ਦੇ ਵੱਲ, ਜਿਹੜੀ ਜਵਾਨੀ ਆ ਸਾਡੀ ਨਸ਼ੇ ਵੱਲ ਧਕੇਲੀ ਜਾਂਦੀ ਆ। ਆਪਾਂ ਤਾਂ ਕਹਿੰਦੇ ਹਾਂ ਇਹਨਾਂ ਵੱਲ ਵੇਖ ਕੇ ਸਾਰਿਆਂ ਨੂੰ ਵੀ ਨਸ਼ਿਆਂ ਦਾ ਤਿਆਗ ਕਰਕੇ ਇਹ ਚੰਗੇ ਕੰਮਾਂ ਦੇ ਵਿੱਚ ਆਉਣਾ ਚਾਹੀਦਾ ਤੇ ਵੱਧ ਚੜ੍ਹ ਕੇ ਆਪਣਾ ਨੌਜਵਾਨਾਂ ਨੂੰ ਯੋਗਦਾਨ ਦੇਣਾ ਚਾਹੀਦਾ, ਇਹ ਜਿਹੜਾ ਨਸ਼ਿਆਂ ਤੋਂ ਦੂਰ ਹੋ ਸਕੇ, ਸਾਡਾ ਪੰਜਾਬ ਜਿਹੜਾ ਖੁਸ਼ਹਾਲ ਹੋ ਸਕੇ, ਇਹ ਜਿਹੜਾ ਪੰਜਾਬ ਸਾਡਾ ਸੋਨੇ ਦੀ ਚਿੜੀ ਹੁੰਦਾ ਸੀ, ਉਹ ਦੁਬਾਰਾ ਸੋਨੇ ਦੀ ਚਿੜੀ ਬਣ ਸਕੇ।
ਮੈਂ ਕਹਿਣਾ ਚਾਹੁੰਦਾ ਵੀ ਬਹੁਤ ਵਧੀਆ ਦਿਨ ਹੈ, ਕਰਮਾਂ ਸੰਗਤ ਜੀ ਇਕੱਠੇ ਹੋਏ ਨੇ ਤੇ ਗੁਰੂ ਮਹਾਰਾਜ ਕਿਰਪਾ ਕਰੇ, ਸ਼ਿਵ ਜੀ ਭਗਵਾਨ ਸਾਰਿਆਂ ਵਾਸਤੇ ਇਹ ਦਇਆ ਹੈ, ਮਾਲਕ ਹੈ ਸਾਡਾ।
ਮੇਰਾ ਸ਼ੁਭ ਨਾਮ ਸਰ ਜੀ ਕੀ?
ਮੇਰਾ ਨਾਮ ਸੁਸ਼ਾਂਤ ਭਾਟੀਆ ਹੈ ਜੀ। ਮੈਂ ਨਗਰ ਨਿਗਮ ਅੰਮ੍ਰਿਤਸਰ ਦੇ ਵਿੱਚ ਸੈਕਟਰੀ ਹਾਂ। ਅੱਜ ਅ, ਦੀਪਕ ਜੀ ਨੇ ਜਿਹੜਾ ਮਹਾਸ਼ਿਵਰਾਤਰੀ ਤੇ ਪ੍ਰੋਗਰਾਮ ਉਲੀਕਿਆ, ਬਹੁਤ ਅੱਛਾ ਹੈ। ਅੰਮ੍ਰਿਤਸਰ ਦੇ ਜਿਹੜੇ ਸਾਰੇ ਨਿਵਾਸੀਆਂ ਨੂੰ ਮੈਂ ਅ, ਹਾਰਦਿਕ ਸ਼ੁਭਕਾਮਨਾਵਾਂ ਦਿੰਦਾ। ਦੀਪਕ ਜੀ ਤੇ ਉਹਨਾਂ ਦੀ ਟੀਮ ਨੇ ਮੰਦਿਰ ਆ ਕੇ ਇੱਕ ਬਹੁਤ ਆਭਾਸ ਹੋਇਆ ਕਿ ਜਿਹੜਾ ਵਾ ਸਾਕਸ਼ਾਤ ਇੱਥੇ ਪ੍ਰਭੂ ਆਪ ਵਿਰਾਜਮਾਨ ਨੇ, ਔਰ ਮੈਂ ਇਹਨਾਂ ਦੀ ਜਿਹੜਾ ਸੇਵਾ ਭਾਵ ਦੇਖ ਕੇ ਮੇਰੇ ਮਨ 'ਚ ਹੋਰ ਬੜੀ ਇੱਕ ਇੱਜ਼ਤ ਵੱਧ ਗਈ ਹੈ ਇਸ ਟੀਮ ਲਈ। ਤੇ ਨਗਰ ਨਿਗਮ ਵੱਲੋਂ ਵੀ ਜੋ ਵੀ ਕੋਈ ਸਹਿਯੋਗ ਹੋਏਗਾ, ਉਹ ਵੀ ਅਸੀਂ ਇਹਨਾਂ ਨਾਲ ਕਰਨ ਨੂੰ ਹਰ ਵੇਲੇ ਤਿਆਰ ਆ।
ਮਹਾਰਾਜ, ਇੱਕ ਬੇਨਤੀ ਹੈ ਤੁਹਾਨੂੰ, ਸ਼ਿਵਰਾਤਰੀ ਦਾ ਤਿਉਹਾਰ ਅੱਜ ਦਾ, ਸ਼ਿਵ ਭਗਵਾਨ ਜਿਹੜੇ ਆ ਆਪਣੀ ਚੌਂਕੜੀ ਤੋਂ ਉੱਠ ਕੇ ਆ ਗਏ ਤੇ ਆਪਣੇ ਆਸਣ ਤੋਂ ਲਾ ਲਓ ਜੀ ਬਿਰਾਜਮਾਨ ਹੈ ਅੱਜ, ਤੇ ਉਹਦੇ ਵਿੱਚ ਇਹਦੇ ਬਾਰੇ ਕੀ ਕਹਿਣਾ, ਉਹਦੇ ਬਾਰੇ ਪੁਰਾਣੇ ਇਤਿਹਾਸ ਬਾਰੇ ਕੋਈ ਜਾਣਕਾਰੀ?
ਦੇਖੋ, ਗੱਲ ਹੈ ਵੈ ਜੀ, ਅਹ ਜਿਹੜਾ ਅਹ ਜਿਨ੍ਹਾਂ ਨੇ ਸ੍ਰਿਸ਼ਟੀ ਰਚਾਈ ਹੈ, ਹੈਨਾ, ਔਰ ਇੱਕ ਭਗਵਾਨ ਭੋਲੇ ਸ਼ੰਕਰ ਹੀ ਨੇ ਜਿਹੜੇ ਕਿ ਅਹ, ਧਰਮਾਂ ਤੋਂ ਉੱਪਰ ਉੱਠ ਕੇ, ਜਿਨ੍ਹਾਂ ਨੂੰ ਕਿ ਹਰ ਧਰਮ ਦਾ ਜਿਹੜਾ ਵਾ ਅਹ, ਨਿਵਾਸੀ ਹੈ, ਹਰ ਧਰਮ ਦਾ ਜਿਹੜਾ ਬੰਦਾ ਵਾ ਉਹ ਉਹਨਾਂ ਨੂੰ ਆਪਣੇ ਅਹ, ਈਸ਼ਟ ਨੂੰ ਮੰਨਦਾ ਵਾ।
ਜੀ ਜੀ ਹਾਂਜੀ ਜੀ ਹਾਂਜੀ।
ਤੇ ਮੈਂ ਤੇ ਅਸੀਂ ਬੜੇ ਖੁਸ਼ ਨਸੀਬ ਹਾਂ ਕਿ ਅਸੀਂ ਸਾਡੇ ਤੇ ਜੋ ਵੀ ਅੱਜ ਤੱਕ ਪੁੰਨ ਪ੍ਰਤਾਪ ਹੈ, ਉਹ ਭੋਲੇ ਸ਼ੰਕਰ ਦਾ ਵਾ, ਤੇ ਸਾਰੇ ਸ਼ਹਿਰ ਵਾਸੀਆਂ ਤੇ ਵੀ ਇਹੋ ਜਿਹਾ ਪੁੰਨ ਪ੍ਰਤਾਪ ਬਣਿਆ ਰਹੇ।
ਲਓ ਜੀ, ਅਸੀਂ ਗੱਲ ਕਰਾਂਗੇ ਨਾਲ। ਲਓ ਜੀ, ਸਨਮਾਨਿਤ ਕਰਦੇ ਹੋਏ ਹਰ ਹਰ ਮਹਾਦੇਵ।
नमः शिवाय, हर हर महादेव, जय शिव शंकर जी। हम यहाँ पे आए हैं, जैसे हमें दीपक सर और मोनिका दी और उनकी पूरी फैमिली ने हमें यहाँ पे इनवाइट किया। आज इतना बड़ा दिन है, महाशिवरात्रि है, तो मैं यही कहना चाहती हूँ, जितने भी यहाँ पे भगत आए हैं सबको पहले तो महाशिवरात्रि की बहुत बहुत बधाइयाँ हो। आपको भी दीपक जी, आंटी जी आपको और मोनिका दी और इनके बेटे को भी हो। तो यहाँ पे जितने भी सारे आए हैं, यहाँ पे इन्होंने बड़ा अच्छा प्रोग्राम किया है। यहाँ पे लंगर चल रहा है जो हम भी खाएंगे और सबने खाया है। तो बस ओम नमः शिवाय, हर हर महादेव।
ਸ਼ੁਭ ਜਿਹੜਾ ਦਿਹਾੜਾ ਚੱਲ ਰਿਹਾ,
ਜੈ ਸ਼੍ਰੀ ਰਾਮ। ਤ੍ਰਿਪਤੀ ਬਾਲਾ ਜੀ ਵਡੇਕਸ਼ਾ ਮੰਦਿਰ ਸੁਲਤਾਨਵਿੰਡ ਗੇਟ ਤੋਂ ਥਾਣੇ ਬੀੜ ਜੀ ਨੇ ਉੱਪਰ ਜਿਹੜੀ ਧੂਮ ਧਾਮ ਨਾਲ ਉੱਨੀ ਸੌ ਸਤਾਸੀ ਤੋਂ ਆਪਾਂ ਇੱਥੇ ਤਿਉਹਾਰ ਮਨਾ ਰਹੇ ਹਾਂ। ਬੜੇ ਧੂਮ ਧਾਮ ਨਾਲ ਸਾਡੀ ਮੰਦਿਰ ਕਮੇਟੀ ਸਾਰੀ ਰਲ ਕੇ, ਬਾਕੀ ਸਾਰੇ ਆਪਣੇ ਸ਼ਹਿਰ ਵਾਸੀ ਆਪਣੇ ਆਏ ਆ। ਆਪਾਂ ਬੜੀ ਧੂਮ ਧਾਮ ਨਾਲ ਪ੍ਰੋਗਰਾਮ ਕਰ ਰਹੇ ਹਾਂ। ਬਾਹਰ ਭੰਡਾਰਾ ਚੱਲ ਰਿਹਾ ਪਰਮਾਤਮਾ ਦਾ ਤੇ ਜੈ ਸ਼੍ਰੀ ਰਾਮ।
ਮੈਨੂੰ ਕਰ।
ਇਹ ਸਾਲਾਨਾ ਮਨਾਇਆ ਜਾਂਦਾ ਜੀ।
ਹਾਂ, ਸਾਲਾਨਾ ਮਨਾਇਆ ਜਾਂਦਾ।
ਅੱਜ ਦੀਆਂ ਜਿਹੜਾ ਸ਼ੁਭ ਦਿਹਾੜਾ ਤੇ ਸ਼ੁਭ ਕਾਮਨਾ ਕੀ ਦੇ ਰਹੇ ਹੈ ਸਮੂਹ ਸੰਗਤ ਨੂੰ?
हर हर महादेव, हर हर महादेव, हर हर महादेव।